ਇਹੋ ਜਿਹੇ ਬਾਬਿਆਂ ਦੀਆਂ ਚਾਰ ਚਾਰ ਸਹੇਲੀਆਂ ਬਣਾਈਆਂ ਹੁੰਦੀਆਂ, ਇੱਕ ਖੱਬੇ ਤੇ ਇੱਕ ਸੱਜੇ। ਦਿਨੇ ਦਿਨੇ ਫਕੀਰੀ 'ਚ ਤੇ ਰਾਤ ਨੂੰ ਫਿਰ ਮੇਰਾ ਮੂੰਹ ਖੁੱਲ੍ਹਦਾ। ਪਤਾ ਨਹੀਂ ਇਹਦੇ ਪ੍ਰੈਗੇ ਖਾਧੇ ਆ, ਪਤਾ ਨਹੀਂ ਇਹਦਾ ਸੂਟਾ ਪੀਤਾ, ਪਤਾ ਨਹੀਂ ਇਹਦੀ ਫੀਮ ਖਾਧੀ ਆ। ਨਸ਼ੇ ਦੀ ਵਾਧ ਘਾਟ ਦੇ ਵਿੱਚ ਹਾਂ ਲੱਗਿਆ ਪਿਆ ਬੋਲਣ। ਪੁੱਛਣ ਵਾਲਾ ਹੋਵੇ ਤੇ ਚਲੂਣੇ ਲੜਦੇ ਆ, ਜੇ ਚਲੂਣੇ ਲੜਦੇ ਆ ਤਾਂ ਦਵਾਈ ਮੈਂ ਦੇ ਦਿੰਨੀ ਆ। ਤੁਸੀਂ ਬੜੇ ਫਕੀਰ ਬਣ ਗਏ, ਤੁਸੀਂ ਬੜੇ ਬਾਬੇ ਬਣ ਗਏ, ਪਾ ਕੇ ਕਾਲੇ ਰੰਗ ਦੀ ਪੈਂਟ ਤੇ ਟੀ ਸ਼ਰਟ। ਸਾਰਿਆਂ ਨੇ ਜ਼ੋਰ ਲਾ ਲਾ ਦੇਖ ਲਿਆ, ਕਿਸੇ ਤੋਂ ਕੁਛ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਸ਼ਿਵਨਾਥ ਬਾਬੇ ਮੋਗੇ ਵਾਲੇ ਨੂੰ ਲੈ ਕੇ, ਜਿਸ ਨੇ ਕਿ ਹਾਲ ਦੇ ਵਿੱਚ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਹੋਰ video ਸਾਂਝਾ ਕੀਤਾ ਹੈ। ਇਹ video ਉਸ ਬਾਬੇ ਲਈ ਪਾਇਆ ਜਿਸ ਨੇ ਕਿ ਸ਼ਿਵਨਾਥ ਨੂੰ ਟਾਰਗੇਟ ਕਰਦੇ ਹੋਏ video ਸਾਂਝੀ ਕੀਤੀ ਤੇ ਉਸ ਦਾ ਪਲਟਵਾਰ ਜਵਾਬ ਦਿੱਤਾ ਹੈ, ਕਿਉਂਕਿ ਉਸ ਦੇ ਵਿੱਚ ਕਿਹਾ ਗਿਆ ਕਿ ਜੇਕਰ ਤੁਹਾਡਾ ਤੋਰੀ ਫੁਲਕਾ ਚੱਲਦਾ ਤਾਂ ਚਲਾ ਲਓ, ਕਿਸੇ ਲੋਕਾਂ ਦੇ 50,000 ਰੁਪਇਆ ਖਾ ਲਿਆ, ਇਸ ਤਰੀਕੇ ਦੇ ਨਾਲ ਕਮੈਂਟ ਕੀਤਾ, ਜਿਸ ਤੋਂ ਬਾਅਦ ਸ਼ਿਵਨਾਥ ਵੱਲੋਂ ਇਸ ਦਾ ਜਵਾਬ ਦਿੰਦੇ ਹੋਏ video ਪਾਈ ਗਈ ਹੈ। video ਦੇ ਵਿੱਚ ਕੀ ਕੁਝ ਕਿਹਾ ਗਿਆ ਉਹ ਤੁਸੀਂ ਆਪ ਹੀ ਸੁਣ ਲਓ।
ਹਾਂਜੀ, ਜੈ ਮਸਤਾਂ ਦੀ, ਜੈ ਫੱਕਰ ਫਕੀਰਾਂ ਦੀ, ਜੈ ਗੁਰੂਆਂ ਦੀ, ਜੈ ਨਾਥਾਂ ਦੀ। ਦੁਆ ਲਾਨੀ ਵੀ ਬੇਨਤੀ ਲਾਨੀ ਆ, ਜਿੰਨੀ ਸੰਗਤ ਜਿੰਨੀ ਸਾਧ ਸਾਡੀ ਗੱਦੀ ਤੇ ਪੀਰਾਂ ਫਕੀਰਾਂ ਨਾਲ ਜੁੜੇ, ਸਭ ਤੰਦਰੁਸਤ ਰਹੋ, ਖੁਸ਼ ਰਹੋ, ਚੜ੍ਹਦੀਆਂ ਕਲਾ 'ਚ ਰਹੋ। ਸਾਡੇ ਤਾਂ ਅੱਲਾਹ ਤਾਲਾ ਨੇ ਜੋ ਡਿਊਟੀ ਲਾਈ ਹੈ ਅਸੀਂ ਨਿਭਾ ਰਹੇ ਹਾਂ, ਠੀਕ ਆ ਜੀ। ਆਹ ਦੇਖੋ ਜੀ, ਕੋਈ ਬਾਬਾ ਕੋਈ ਬਾਬਾ ਨਾ ਤਿੰਨਾਂ ਚੋਂ ਨਾ 13 ਚੋਂ, ਟੋਕਰੀਆਂ ਵਾਲੇ ਬੇਰਾਂ ਚੋਂ।
ਧੋਣ ਡਿਓ ਕਿਉਂ ਆਪਣੀ?
ਆਹ ਵੇਖੋ ਜੀ ਕੀ ਭੌਂਕ ਰਿਹਾ ਇਹ।
ਇੱਕ ਉਹ ਬਾਬਾ ਬਣਿਆ ਕੀ ਨਾਂ ਦਾ ਮਲਕ।
ਲੋ ਦੇਖੋ ਜੀ।
ਕਾਹਦਾ ਬਾਬਾ ਯਾਰ, ਅਜੇ ਤੇਰੀ ਉਮਰ ਹੱਸਣ ਖੇਡਣ ਦੀ ਹੈ ਯਾਰ। ਕੰਮ ਕਾਜ ਕਰ, ਜ਼ਿੰਦਗੀ ਬਣਾ ਆਪਣੀ ਯਾਰ।
ਸੁਣੋ ਸਾਰੀ ਗੱਲ।
ਫਕੀਰੀਆਂ ਬੜੀਆਂ ਦੂਰ ਆ, ਤੁਹਾਨੂੰ ਫਕੀਰੀਆਂ ਦੀ ਹਵਾ ਨਹੀਂ ਲੱਗੀ। ਇੱਕ ਦੂਜੇ ਨਾਲ ਕੁੱਤਰ ਕੁੱਤਰ ਲੱਗੇ ਆ। ਉਹ ਕਹਿੰਦਾ ਸ਼ਰਾਬ ਪੀ ਗਿਆ, ਪਿਓ ਬਹਿ ਕੇ ਗੱਦੀ ਤੇ ਬਹਿ ਜਾਂਦੇ ਮੀਟ ਖਾ ਕੇ। ਉਹ ਦੂਜਾ ਕਹਿ ਰਿਹਾ ਮੇਰਾ 50,000 ਖਾ ਗਿਆ, ਮੈਨੂੰ ਵਾਪਸ ਨਹੀਂ ਦਿੱਤਾ, ਸੰਗਤ ਕੋਲੋਂ ਪੈਸਾ ਮੰਗ ਲਿਆ। ਯਾਰ ਕਮਾਲ ਆ, ਕਿਉਂ ਬੇਇੱਜ਼ਤ ਹੋਣ ਡੇ ਹੋ? ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਕਿਉਂ ਬੇਇੱਜ਼ਤ ਹੋਣ ਡੇ ਹੋ, ਕਿਉਂ ਆਪਣੀ ਥੂ ਥੂ ਕਰਾਣ ਡੇ ਹੋ? ਛੱਡੋ ਇਹ ਪਖੰਡਵਾਦ, ਛੱਡੋ ਇਹ ਡਰਾਮੇਬਾਜ਼ੀ, ਉਹ ਨਾ ਲਾਓ ਇੱਕ ਦੂਜਿਆਂ ਤੇ ਇਲਜ਼ਾਮ। ਜਿਹੜਾ ਤੋਰੀ ਫੁਲਕਾ ਚੱਲਣ ਡਿਆ ਚਲਾਈ ਜਾਓ ਆਪਣਾ, ਕਿਉਂ ਇੱਕ ਦੂਜਿਆਂ ਤੇ ਇਲਜ਼ਾਮ ਲਾਈ ਜਾਂਦੇ ਹੋ? ਫਿਰ ਤੁਸੀਂ ਜਿਹੜੇ ਗੁਰੂ
ਮੈਨੂੰ ਬੋਲ ਰਿਹਾ ਜੀ ਇਹ, ਜਿਹੜਾ ਤੁਹਾਡਾ ਤੋਰੀ ਫੁਲਕਾ ਚੱਲ ਰਿਹਾ ਤੁਸੀਂ ਚਲਾਈ ਜਾਓ, ਹੈਂ। ਫਿਰ ਮੈਂ ਉਹਨੂੰ ਵਧਵੀਂ ਘਟਵੀਂ ਬੋਲੂੰਗੀ, ਕਿਆ ਫਾਇਦਾ। ਮੈਂ ਫਕੀਰ ਇਨਸਾਨ ਹਾਂ, ਮੈਂ ਕਿਸੇ ਨੂੰ ਮਾੜਾ ਬੋਲ ਕੇ ਖੁਸ਼ ਨਹੀਂ। ਅਸੀਂ ਮਹੰਤ ਵੀ ਹਾਂ ਔਰ ਸੰਤ ਵੀ ਹਾਂ, ਹੈਂ। ਦੇਖੋ ਜੀ, ਆਹ ਬੋਲ ਰਿਹਾ, ਪਤਾ ਨਹੀਂ ਇਹਦੇ ਪ੍ਰੈਗੇ ਖਾਧੇ ਆ, ਪਤਾ ਨਹੀਂ ਇਹਦਾ ਸੂਟਾ ਪੀਤਾ, ਪਤਾ ਨਹੀਂ ਇਹਦੀ ਫੀਮ ਖਾਧੀ ਆ। ਨਸ਼ੇ ਦੀ ਵਾਧ ਘਾਟ ਦੇ ਵਿੱਚ ਹਾਂ ਲੱਗਿਆ ਪਿਆ ਬੋਲਣ। ਮੈਂ video ਪਾਣੀ ਨਹੀਂ ਸੀ, ਕਿਉਂ ਮੈਂ ਸੋਸ਼ਲ ਮੀਡੀਆ ਤੇ ਹੁਣ ਆਂਦੀ ਨਹੀਂ। ਕਿਆ ਲੈਣਾ ਮੈਂ ਸੋਸ਼ਲ ਮੀਡੀਆ ਤੇ? ਅਸੀਂ ਫਕੀਰ ਹਾਂ, ਉਹਦੀ ਬੰਦਗੀ ਕਰਦੇ ਹਾਂ, ਸੰਗਤ ਦਾ ਭਲਾ ਕਰਦੇ। ਮੈਂ ਸੋਸ਼ਲ ਮੀਡੀਆ ਤੇ ਆਂਦੀ ਨਹੀਂ। ਆਹ ਮੈਂ video ਵੇਖ ਰਹੀ ਹਾਂ 3-4 ਦਿਨਾਂ ਤੋਂ, ਆਹ ਕਿਵੇਂ ਬਕਵਾਸ ਕਰ ਰਿਹਾ। ਦੇਖੋ ਜੀ, ਪੈਂਟ ਸ਼ਰਟ ਪਾਈ ਆ, ਹੱਥਾਂ 'ਚ ਮੁੰਦੀਆਂ ਪਾਈਆਂ, ਮੁੱਛਾਂ ਨੂੰ ਵੱਟ ਦਿੱਤੇ ਆ, ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਹੈ। ਪਹਿਲਾਂ ਜੀ ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਸਹੀ ਬਾਤ ਬੋਲ ਰਹੀ ਹਾਂ ਨਾ? ਪਹਿਲਾਂ ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਦੂਸਰੇ ਨੂੰ ਕਹੋ ਆਹ ਗੱਲ ਆ, ਉਹ ਗੱਲ ਆ। ਤੁਸੀਂ ਇੱਕ ਵਾਰੀ ਆ ਕੇ ਦੇਖੋ, 50,000 ਖਾ ਗਿਆ, ਐ ਖਾ ਗਿਆ, ਜਿਉਂ ਖਾ ਗਿਆ। ਸਾਡੀ ਕੋਈ ਗੱਲ, ਸਾਡੀ ਕੋਈ ਬਾਤ ਪੁੱਛਣ ਵਾਲਾ ਹੋਵੇ ਤੇ ਚਲੂਣੇ ਲੜਦੇ ਆ। ਜੇ ਚਲੂਣੇ ਲੜਦੇ ਆ ਤਾਂ ਦਵਾਈ ਮੈਂ ਦੇ ਦਿੰਨੀ ਆ। ਕੋਈ ਗੱਲ ਹੋ ਜੇ, ਬਾਤ ਹੋ ਜੇ, ਫੇਮ ਲੈਣ ਦੇ ਚੱਕਰ ਤੂੰ ਬਾਬੇ ਇਹ ਹੋ ਜੇ, ਫੇਮ ਲੈਣ ਦੇ ਚੱਕਰ 'ਚ, ਫੇਮ ਲੈਣ ਦੇ ਚੱਕਰ 'ਚ ਅਗਲੇ ਦੀ ਪੱਟੀ ਮੇਜ਼ ਕਰ ਦਿੰਦੇ, ਉਹ ਐ ਖਾ ਗਿਆ, ਉਹ ਐ ਖਾ ਗਿਆ, ਉਹਨੂੰ ਕਿਸੇ ਨੇ ਬੁਲਾਇਆ ਨਾ ਚਲਾਇਆ, ਮੈਂ ਲਾੜੇ ਦਾ ਤਾਇਆ। ਦੇਖੋ ਜੀ, ਚੰਗੀ ਬਾਤ ਨਹੀਂ ਇਹ ਫਕੀਰਾਂ ਦੀ। ਸਾਨੂੰ ਦੱਸ ਰਿਹਾ ਇਹ ਫਕੀਰ ਆ, ਇਹਨਾਂ ਦੇ ਗੁਰੂ ਕਿਹੜੇ ਆ, ਇਹਨਾਂ ਦੇ ਪੀਰ ਕਿਹੜਾ, ਤੇਰਾ ਗੁਰੂ ਕਿਹੜਾ, ਤੇਰਾ ਪੀਰ ਕਿਹੜਾ? ਸਾਡੇ ਗੁਰੂਆਂ ਦੀ ਤਾਂ ਤੂੰ ਪੈਰ ਦੀ ਰੀਸ ਨਹੀਂ ਕਰ ਸਕਦਾ, ਜੋ ਸਾਡੇ ਉਸਤਾਦ ਕਰ ਗਏ, ਸਾਡੇ ਗੁਰੂ ਸਾਈਂ ਕਰ ਗਏ, ਜੋ ਸਾਡੇ ਨਾਥ ਕਰ ਗਏ, ਤੂੰ ਉਹਨਾਂ ਮੂਹਰੇ ਕੀ ਹੈ? gulam_sai_manu_shah ਜੀ, ਲਓ ਜੀ, ਹੈਂ ਦਿਨੇ ਦਿਨੇ ਫਕੀਰੀ ਚ ਤੇ ਰਾਤ ਨੂੰ ਫਿਰ ਮੇਰਾ ਮੂੰਹ ਖੁੱਲਦਾ। ਇਹੋ ਜਿਹੇ ਬਾਬਿਆਂ ਦੀਆਂ ਚਾਰ ਚਾਰ ਸਹੇਲੀਆਂ ਬਣਾਈਆਂ ਹੁੰਦੀਆਂ, ਇੱਕ ਖੱਬੇ ਤੇ ਇੱਕ ਸੱਜੇ। ਹੁਣ ਫਕੀਰ ਬਣਿਆ, ਹੁਣ ਕੀ ਕੁਛ ਬਣਿਆ, ਗੱਲਾਂ ਕਰਦੇ। ਮੈਂ ਬੋਲਣਾ ਨਹੀਂ ਚਾਹੁੰਦੀ ਸੀ, ਕਿਉਂ ਮੈਂ ਸੋਸ਼ਲ ਮੀਡੀਆ ਤੇ ਆਂਦੀ ਨਹੀਂ। ਮੈਂ ਕਿਹਾ ਸੋਸ਼ਲ ਮੀਡੀਆ ਤੋਂ ਲੈਣਾ, ਮੈਂ ਕਿਹਾ ਕਿਸੇ ਤੋਂ ਲੈਣਾ। ਆ ਨਜਾਇਜ਼ ਬੋਲੀ ਜਾਂਦਾ ਸਾਨੂੰ। ਵੇਖੋ ਜੀ, ਫੇਮ ਲੈਣ ਦਾ ਮਾਰਾ, ਕੁਛ ਨਹੀਂ, ਮਸ਼ਹੂਰ ਹੋਣ ਦਾ ਮਾਰਾ, ਫੇਮ ਲੈਣ ਦਾ ਮਾਰਾ। ਬਾਬਾ ਮੰਨੂ ਸ਼ਾਹ ਜੀ, ਮੈਂ ਤੁਹਾਨੂੰ ਕਹਿੰਨੀ ਆ, ਬੰਦਗੀ ਕਰਿਆ ਕਰੋ, ਭਜਨ ਕਰਿਆ, ਭਜਨ ਕਰੋਗੇ, ਬੰਦਗੀ ਕਰੋਗੇ, ਤੁਹਾਨੂੰ ਵੀ ਸਾਰਾ ਕੁਝ ਮਿਲ ਜੂ। ਅਸੀਂ ਤਾਂ ਜਿਹੜੇ ਮਰਜ਼ੀ ਸ਼ਹਿਰ 'ਚ ਜਾਈਏ, ਸਾਨੂੰ ਤਾਂ ਬੱਚਾ ਬੱਚਾ ਜਾਣਦਾ, ਸਭ ਪੈਰੀ ਹੱਥ ਲਾਉਂਦੇ ਆ, ਸਤਿ ਸ੍ਰੀ ਅਕਾਲ, ਸਲਾਮ ਦੁਆ ਬੁਲਾਉਂਦੇ ਆ। ਤੁਸੀਂ ਮੈਨੂੰ ਬੋਲ ਰਹੇ ਆ, ਗੁਰੂਆਂ ਵਾਲਾ ਨਹੀਂ, ਇਹ ਪੀਰਾਂ ਵਾਲਾ ਨਹੀਂ। ਪਹਿਲਾਂ ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ, ਤੁਸੀਂ ਕਿਹੜੇ ਪੀਰਾਂ ਵਾਲੇ ਆ, ਤੁਸੀਂ ਕਿਹੜੇ ਫਕੀਰਾਂ ਵਾਲੇ ਆ? ਜਿਹੜਾ ਫਕੀਰ ਹੁੰਦਾ ਨਾ, ਕਿਸੇ ਫਕੀਰ ਦੀ ਨਿੰਦਿਆ ਨਹੀਂ ਕਰਦਾ। ਤੇਰੇ ਵਾਂਗੂ ਚਵਲਾ ਜਿਹਾ, ਤੂੰ ਚਵਲ ਚਵਲ ਭੌਂਕੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦੀ ਸੀ, ਕਿਉਂ ਮੈਂ ਸੋਸ਼ਲ ਮੀਡੀਆ ਤੇ ਆਂਦੀ ਨੇ, video ਵੇਖ ਕੇ ਆਈ ਹਾਂ। ਜੇ ਤੂੰ ਇੱਕ ਪਾਏਗਾ ਮੈਂ ਚਾਰ ਪਾਉਂਗੀ, ਤੂੰ ਚਾਰ ਪਾਏਗਾ ਮੈਂ 10 ਪਾਉਂਗੀ। ਤੇਰੀ ਕਿਆ ਔਕਾਤ ਮੇਰੇ ਅੱਗੇ ਬੋਲ ਜੇ। ਆਪਣੀ ਔਕਾਤ 'ਚ ਰਹੋ ਬਾਬਾ ਜੀ, ਜਿੰਨੀ ਕੁ ਤੁਹਾਨੂੰ ਤੁਹਾਡੇ ਗੁਰੂਆਂ ਪੀਰਾਂ ਨੇ ਗੁਰਗੱਦੀ ਬਖਸ਼ੀ ਹੈ ਨਾ, ਆਪਦੀ ਉਨੀ ਕੁ 'ਚ ਰਹੋ, ਸਾਡੇ ਵੱਲ ਨਾ ਵੇਖੋ। ਫਕੀਰਾਂ ਦੇ ਬੜੀ ਦੂਰ ਡੇਰੇ ਆ, ਫਕੀਰੀ ਦਾ ਥੱਲਾ ਹੈ ਨਹੀਂ, ਨਾ ਹੀ ਫਕੀਰੀ ਅੱਜ ਤੱਕ ਕਿਸੇ ਨੇ ਪੂਰੀ ਪਾਈ ਹੈ। ਜਿਵੇਂ ਜਿਵੇਂ ਜਾਂਦੇ ਜਾਓਗੇ, ਜਾਂਦੇ ਜਾਓਗੇ, ਉਵੇਂ ਉਵੇਂ ਫਕੀਰੀ ਡੂੰਘੀ ਹੁੰਦੀ ਜਾਣੀ ਹੈ, ਤਾਂ ਥੱਲਾ ਹੈ ਨਹੀਂ ਫਕੀਰੀ ਦਾ। ਤੁਸੀਂ ਬੜੇ ਫਕੀਰ ਬਣ ਗਏ, ਤੁਸੀਂ ਬੜੇ ਬਾਬੇ ਬਣ ਗਏ, ਪਾ ਕੇ ਕਾਲੇ ਰੰਗ ਦੀ ਪੈਂਟ ਤੇ ਟੀ ਸ਼ਰਟ ਹੈ। ਮੈਂ ਪਿਆਰ ਨਾਲ ਬੋਲ ਰਹੀ ਹਾਂ, ਮੇਰੇ ਖਿਲਾਫ video ਨਾ ਪਾਓ। ਜੇ ਮੇਰੇ ਖਿਲਾਫ video ਪਾਓਗੇ, ਮੈਂ ਬਹੁਤ ਬੁਰਾ ਉਤਰੂੰਗੀ, ਬਹੁਤ ਪੇਸ਼ ਉਤਰੂੰਗੀ। ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਫਕਰ ਫਕੀਰਾਂ ਦੀ। ਫਿਰ ਤੁਹਾਨੂੰ ਲੰਬਾ ਚੌੜਾ ਬਾਬਾ ਬਣਾਉਂਗੀ ਆ ਕੇ। ਸਾਨੂੰ ਕੜਾ ਨਹੀਂ ਆਂਦਾ ਕੋਈ, ਸਾਨੂੰ ਕਲਾਮ ਨਹੀਂ ਆਂਦੀ, ਆਪੇ ਰੱਬ ਦੇਈ ਜਾਂਦਾ। ਰੱਬ ਨਹੀਂ ਦਿੰਦਾ ਜੀ। ਜਿਹੜੇ ਤੁਸੀਂ ਪ੍ਰੈਗੇ ਖਾਦੇ ਹੋਏ ਨਾ, ਜਿਹੜੇ ਤੁਹਾਡੇ ਅੰਦਰ ਬੋਲਦੇ ਆ, ਇਹ ਪ੍ਰੈਗਿਆਂ ਦਾ ਗਿਆਨ ਆ ਤੁਹਾਡੇ 'ਚ, ਨਸ਼ੇ ਦਾ ਗਿਆਨ ਆ ਤੁਹਾਡੇ 'ਚ, ਤੁਹਾਡੀ ਰੱਬ ਨਾਲ ਸੁਰਤ ਹੀ ਨਹੀਂ ਲੱਗੀ।
ਹਾਂ, ਬਿਸਮਿੱਲਾ ਕਰਕੇ ਮੋਗੇ ਸ਼ਹਿਰ ਦਰਬਾਰ 'ਚ ਜਦੋਂ ਮਰਜ਼ੀ ਆ ਜਿਓ। ਬਿਸਮਿੱਲਾ ਕਰਕੇ ਕਰ ਤੁਸੀਂ ਕਹਿੰਦੇ ਨਾ ਜਵਾਬ ਦਊਂਗਾ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦਾ ਜਵਾਬ ਦਊਂਗੀ, ਤੁਸੀਂ ਪੁੱਛਿਓ। ਹਾਂ, ਕਈ ਫਕੀਰ, ਇੱਕ ਸੱਪ ਹੁੰਦਾ ਮਿੱਟੀ ਖਾਣਾ ਔਰ ਇੱਕ ਸੱਪ ਹੁੰਦਾ ਫਨੀਅਰ ਨਾਗ। ਜਿਹੜਾ ਮਿੱਟੀ ਖਾਣਾ ਉਹਨੂੰ ਵੀ ਸੱਪ ਕਹਿੰਦੇ ਆ, ਜਿਹੜਾ ਕੋਬਰਾ ਹੁੰਦਾ ਉਹਨੂੰ ਵੀ ਸੱਪ ਕਹਿੰਦੇ ਆ। ਇਹ ਆਪਦੇ ਆਪ ਨੂੰ ਕੋਬਰਾ ਬਣਦਾ। ਚੰਗੀ ਗੱਲ ਨਹੀਂ ਬਾਬਾ ਜੀ, ਫਕੀਰਾਂ ਦੀ ਨਿੰਦਿਆ ਚੁਗਲੀ ਨਾ ਕਰੋ। ਮੰਨੂ ਸ਼ਾਹ ਸਰਕਾਰ ਜੀ, ਮੈਂ ਤੁਹਾਨੂੰ ਬੋਲ ਰਹੀ ਹਾਂ, ਤੁਸੀਂ ਨਾ ਫੇਮ ਲਿਆ ਕਰੋ ਐਨੇ, ਤੁਸੀਂ ਨਾ ਵਾਇਰਲ ਹੋ। ਤੁਸੀਂ ਤਾਂ ਫਕੀਰ ਆ, ਤੁਹਾਨੂੰ ਤਾਂ video ਪਾਉਣ ਦੀ ਲੋੜ ਵੀ ਨਹੀਂ। ਫਿਰ ਤੁਸੀਂ ਲੋਕਾਂ ਨੂੰ ਕਿਆ ਬਕ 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 ਕਰਕੇ ਸਮਝਾਉਂਦੇ ਆ, ਐ ਆ ਯੋਂ ਆ ਫਲਾਨਾ ਢਿਮਕਾ। ਥੋੜਾ ਜਿਹਾ ਘੱਟ ਖਾ ਲਿਆ ਕਰੋ ਮਾਲ ਪੱਤਾ, ਥੋੜਾ ਨਸ਼ਾ ਪੱਤਾ ਘੱਟ ਕਰ ਲਿਆ ਕਰੋ। ਹੁਣ video ਦੇਖੋਗੇ ਮਿਰਚਾਂ ਤਾਂ ਲੱਗੂਗੀਆਂ। ਐਵੇਂ ਨਜਾਇਜ਼ ਨਹੀਂ ਕਿਸੇ ਨੂੰ ਬੋਲੇ ਦਾ ਹੁੰਦਾ। ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਫੱਕਰ ਫਕੀਰਾਂ ਦੀ। ਸਾਰਿਆਂ ਨੇ ਜ਼ੋਰ ਲਾ ਲਾ ਦੇਖ ਲਿਆ, ਕਿਸੇ ਤੋਂ ਕੁਝ ਨਹੀਂ ਹੋਇਆ। ਅਸੀਂ ਸੋਸ਼ਲ ਮੀਡੀਆ ਤੇ ਨਹੀਂ ਆਣਾ, ਨਾ ਹੀ ਸਾਨੂੰ ਲੋੜ ਆ। ਜੇ ਤੂੰ ਲਿਆਏਗਾ ਤੇ ਫਿਰ ਅਸੀਂ ਆਵਾਂਗੇ। ਜੈ ਮਾਤਾ ਦੀ।